ਹੁਸ਼ਿਆਰਪੁਰ 'ਚ ਚੋਰੀਆਂ ਦਾ ਕਹਿਰ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਪੁਲਿਸ ਵੀ ਚੋਰਾਂ ਨੂੰ ਕਾਬੂ ਕਰਨ 'ਚ ਅਸਫਲ ਹੀ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਕਮਾਲਪੁਰ ਚੌਕ ਨਜ਼ਦੀਕ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਅੱਜ ਤੜਕਸਾਰ ਚੜ੍ਹਦੀ ਸਵੇਰੇ ਗੱਡੀ 'ਚ ਆਏ ਚੋਰਾਂ ਵੱਲੋਂ ਇੱਕ ਮਨੀ ਐਕਸਚੇਂਜਰ ਦੀ ਦੁਕਾਨ ਤੇ ਕਾਂਡ ਕਰ ਦਿੱਤਾ ਗਿਆ ਤੇ ਫਰਾਰ ਹੋ ਗਏ। ਹਾਲਾਂਕਿ ਚੋਰਾਂ ਵੱਲੋਂ ਦੁਕਾਨ ਅੰਦਰ ਪਈ ਤਿਜੋਰੀ ਵੀ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਅਸਫਲ ਰਹੇ। ਚੋਰੀ ਦਾ ਪਤਾ ਲੱਗਦੇ ਹੀ ਦੁਕਾਨ ਮਾਲਕ ਵੀ ਤੁਰੰਤ ਮੌਕੇ ਤੇ ਪਹੁੰਚੇ ਤੇ ਥਾਣਾ ਮਾਡਲ ਟਾਊਨ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਪੁਲਿਸ ਵੀ ਮੌਕਾ ਵੇਖਣ ਪਹੁੰਚੀ। ਜਾਣਕਾਰੀ ਦਿੰਦਿਆਂ ਦੁਕਾਨ ਮਾਲਕਾਂ ਨੇ ਦੱਸਿਆ ਕਿ ਹੁਸ਼ਿਆਰਪੁਰ ਬੱਸ ਸਟੈਂਡ ਅਤੇ ਕਮਾਲਪੁਰ ਚੌਕ ਵਿਚਕਾਰ ਉਹਨਾਂ ਦੀ ਵਿਗ ਫੋਰੈਕਸ ਪ੍ਰਾਈਵੇਟ ਲਿਮਟਿਡ ਨਾਮ ਦੀ ਦੁਕਾਨ ਹੈ ਤੇ ਬੀਤੀ ਰਾਤ ਉਹ ਦੁਕਾਨ ਨੂੰ ਬੰਦ ਕਰਕੇ ਘਰ ਚਲੇ ਗਏ ਤੇ ਅੱਜ ਸਵੇਰੇ ਸੱਤ ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਇਆ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਦੁਕਾਨ ਅੰਦਰਲਾ ਸਮਾਨ ਖਿਲਰਿਆ ਹੋਇਆ ਸੀ ਤੇ ਚੋਰ ਦੁਕਾਨ 'ਚ ਪਈ ਨਕਦੀ ਚੋਰੀ ਕਰਕੇ ਲੈ ਗਏ। ਦੁਕਾਨ ਮਾਲਕ ਨੇ ਦੱਸਿਆ ਕਿ ਚੋਰੀ ਨਾਲ ਉਹਨਾਂ ਦਾ ਪੌਣੇ ਦੋ ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਦੁਕਾਨ ਦੇ ਬਿਲਕੁਲ ਨਾਲ ਕਮਾਲਪੁਰ ਚੌਂਕ ਹੈ ਤੇ ਨਾਲ ਹੀ ਬੱਸ ਸਟੈਂਡ ਚੌਂਕ ਹੈ, ਜਿੱਥੇ ਹਰ ਵਕਤ ਪੁਲਿਸ ਦਾ ਪਹਿਰਾ ਰਹਿੰਦਾ ਹੈ ਤੇ ਫਿਰ ਵੀ ਅਜਿਹਾ ਕੰਮ ਹੋ ਜਾਣਾ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕਰਦਾ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਜਲਦ ਚੋਰਾਂ ਨੂੰ ਕਾਬੂ ਕਰ ਲਵੇਗੀ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਭਾਜੀ ਆਪਣਾ
ਸਾਗਰ ਵਾਲੀਆ।
ਇਹ ਕੀ ਗੱਲ ਹੋਈ ਇੱਥੇ ਰਾਤ?
ਇਸ ਤਰ੍ਹਾਂ ਵਾ ਕਿ ਆਪਣੇ ਮੇਰੇ ਬਹੁਤ ਨਿੱਜੀ ਕਲੋਜ਼ ਆ, ਮੇਰੇ ਰਿਸ਼ਤੇਦਾਰੀ ਆ, ਤੇ ਇਹਨਾਂ ਦੀ ਸਵੇਰੇ ਚੋਰੀ ਹੋਈ ਤਾਂ ਮੈਨੂੰ ਜੋ ਪਤਾ ਲੱਗਿਆ, ਮੈਨੂੰ ਫੋਨ ਆਇਆ ਕਿ ਮੈਂ ਇਹਨਾਂ ਦੀ ਦੁਕਾਨ ਤੇ ਆ ਕੇ ਦੇਖਿਆ, ਸਭ ਕੁਝ ਲੈ ਗਿਆ ਚੁੱਕ ਕੇ। ਔਰ ਮੈਂ ਹੈਰਾਨ ਆ ਕਿ ਐਡਮਿਨਿਸਟ੍ਰੇਸ਼ਨ ਫੇਲ ਹੋ ਚੁੱਕਾ, ਸਰਕਾਰ ਨਾਮ ਦੀ ਚੀਜ਼ ਨਹੀਂ, ਬੰਦੇ ਮਰਦੇ ਪਏ, ਚੋਰੀਆਂ ਹੋ ਰਹੀਆਂ, ਪ੍ਰਸ਼ਾਸਨ ਸੁੱਤਾ ਪਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਦੋ ਸਵਾ ਦੋ ਦੇ ਵਿੱਚ ਲਾਗੇ ਸਾਡੇ ਹੋ ਗਿਆ।
ਕਿੱਦਾਂ ਦੇਖਦੇ ਹੋ ਕਿ ਇੱਥੋਂ ਦੋ ਕਿਲੋਮੀਟਰ ਤੇ ਹੀ ਥਾਣਾ ਆ, ਪੀਸੀਆਰ?
ਭਾਜੀ, ਪ੍ਰਸ਼ਾਸਨ ਫੇਲ ਟੋਟਲੀ। ਮੈਂ ਸਵੇਰੇ ਐਸਐਚਓ ਰਾਮ ਜੀ ਨੂੰ ਫੋਨ ਕੀਤਾ ਤੇ ਉਹਨੇ ਭੇਜਿਆ ਸੀ, ਐਸਆਈ ਹੰਸਰਾਜ ਜੀ ਆਏ ਸੀਗੇ, ਉਹਨਾਂ ਨੇ ਕਿਹਾ ਜੀ ਕਰਦੇ ਆ, ਦੇਖਦੇ ਆ, ਜੋ ਵੀ ਹੈ ਦੱਸੋ ਆਪਣਾ ਐਸਟੀਮੇਟ। ਆਪਾਂ ਦੱਸਤਾ ਐਸਟੀਮੇਟ। ਮੈਂ ਐਸਐਚਓ ਸਾਹਿਬ ਨੂੰ ਵੀ ਕਿਹਾ ਵਾ ਕਿ ਭਾਜੀ ਬੰਦੇ ਟ੍ਰੇਸ ਕਰ ਦਿਓ, ਦੋ ਕੁ ਹਫ਼ਤੇ ਪਹਿਲਾਂ ਸੁਖਦੇਵ ਨਗਰ ਦੇ ਵਿੱਚ ਚੋਰੀ ਹੋਈ ਸੀਗੀ, ਉਹ ਹਾਲੇ ਬੰਦੇ ਨਹੀਂ ਫੜ ਹੋਏ।
ਦੇਖੋ, ਡੀਵੀਆਰ ਵੀ ਵਗੈਰਾ ਚੱਕ ਕੇ ਲੈ ਕੇ ਆ ਗਏ ਲੋਕ।
ਸਭ ਕੁਝ ਲੈ ਗਏ, ਕੈਮਰੇ ਸਭ ਲੈ ਗਏ, ਸਭ ਲੈ ਗਏ ਚੁੱਕ ਕੇ।
ਜਿਹੜਾ ਸੇਫ ਸੇਫ ਵਗੈਰਾ ਵੀ ਇਹ ਕੱਢ ਕੇ ਬਾਹਰ ਰੱਖੇ ਲਿਜਾਣ ਦੀ ਕੋਸ਼ਿਸ਼ ਕੀਤੀ ਗਈ ਹੈ।
ਕੈਮਰੇ ਦੀਆਂ ਤਾਰਾਂ ਹੀ ਤੋੜੀਆਂ।
ਉਹ ਇੱਥੇ ਤਾਂ ਜੇ ਤੂੰ ਦੇਖੋ ਕੈਮਰਾ ਨੂੰ ਦੇਖਿਆ ਹੀ ਸਭ ਕੁਝ, ਕਿੱਥੋਂ ਕਿੱਦਾਂ ਪੱਟੇ, ਦੇਖੋ ਤਾਲੇ ਲੱਗੇ ਪਏ ਆ, ਜੇ ਸਿੰਬਲ ਪਾ ਕੇ ਥੱਲੋਂ ਚੱਕਿਆ ਹੁੰਦਾ ਏਦਾਂ ਹੋਈ ਆ। ਔਰ ਮੈਂ ਹੈਰਾਨ ਆ ਕਿ ਪ੍ਰਸ਼ਾਸਨ ਕਿੱਥੇ ਹੈ ਯਾਰ। ਆ ਦੇਖੋ ਸਾਹਮਣੇ ਫੌੜਾ ਚੌਂਕ ਦੇ ਵਿੱਚ ਫੋਰਸ ਹੁੰਦੀ ਚੌਵੀ ਘੰਟੇ, ਕਹਿੰਦੇ ਕਿੱਥੇ ਫੋਰਸ? ਇੱਕ ਫੋਰਸ ਦਾ ਬੰਦਾ ਨਹੀਂ।
ਇਹ ਦੁਕਾਨ ਕਿਹਨਾਂ ਦੀ ਇਹ?
ਇਹ ਮੇਰੇ ਰਿਸ਼ਤੇਦਾਰੀ ਆ, ਕੀ ਨਾਮ ਸੀਗਾ, ਕੀ ਨਾਮ ਸੀ?
ਕੀ ਕੀ ਦੁਕਾਨ ਦਾ ਨਾਮ ਕੀ ਹੈ?
ਕੁਮਾਰ ਬਿੱਗ। ਜੱਜ ਬਿੱਗ ਮਨੀ ਸਿੰਘ।
ਪਲਵੀ ਰਾਜਪੂਤ।
ਇਹ ਦੁਕਾਨ ਦਾ ਨਾਮ ਕੀ ਹੈ?
ਵਿਕ ਫੋਰੈਕਸ ਪ੍ਰਾਈਵੇਟ ਲਿਮਟਿਡ।
ਕਿੱਥੇ ਦੁਕਾਨ ਹੈ?
ਕੌਣ ਮਾਲਕ ਨੇ ਇੱਥੇ ਦੇ?
ਜੱਜ ਕੁਮਾਰ।
ਜੀ, ਕੀ ਗੱਲ ਹੋਈ ਹੈ?
ਗੱਲ ਇਹ ਹੋਈ ਹੈ ਕਿ ਕੱਲ ਅਸੀਂ ਸ਼ਾਮ ਨੂੰ ਗਏ, ਬਹੁਤ ਸੋਹਣੇ ਘਰ ਲੋਕ ਲਗਾ ਕੇ ਗਏ, ਸਭ ਕੁਝ ਕਰਕੇ ਗਏ। ਸਵੇਰੇ ਮੈਨੂੰ ਫੋਨ ਆ ਗਿਆ ਸੱਤ ਵਜੇ ਲੜਕੇ ਦਾ ਕਿ ਦੁਕਾਨ ਦੇ ਸਾਰੇ ਸ਼ਟਰ ਚੱਕ ਹੋ ਗਏ ਆ। ਆ ਕੇ ਦੇਖਿਆ ਤੇ ਆਹ ਹਾਲਾਤ ਹੋਏ ਪਏ ਸੀਗੇ ਇੱਥੇ ਸਾਰੇ।
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਨੁਕਸਾਨ ਹੋ ਗਿਆ ਪੌਣੇ ਦੋ ਲੱਖ ਤੋਂ ਉੱਪਰ ਹੋ ਗਿਆ ਮੇਰਾ ਨੁਕਸਾਨ।
ਇਹ ਤਾਂ ਸੇਫ ਦੇਖੋ ਕਿੰਨੀ ਭਾਰੀ ਹੈ, ਵੀ ਪੱਟ ਕੇ ਬਾਹਰ ਲੈ ਜਾਂਦੀ ਕੋਸ਼ਿਸ਼।
ਆਹ ਸੇਫ ਦੇਖੋ ਕਿੰਨੀ ਭਾਰੀ, ਇਹਨੂੰ ਕੋਈ ਹਿਲਾ ਨਹੀਂ ਸਕਦਾ, ਬਹੁਤ ਭਾਰੀ ਸੇਫ ਹੈ।
ਇਹਦੇ ਵਿੱਚ ਵੀ ਕੈਸ਼ ਵਗੈਰਾ ਸੀਗਾ?
ਇਹਦੇ ਵਿੱਚ ਇੰਨਾ ਕੈਸ਼ ਨਹੀਂ ਅਸੀਂ ਰੱਖੀਦਾ, ਇਹਦੇ ਵਿੱਚ ਸਿਰਫ ਡਾਕੂਮੈਂਟ ਸਾਡੇ ਪਏ ਹੁੰਦੇ ਆ ਆਰ ਬੀ ਆਈ ਦੇ।
ਕੀ ਕੰਮ ਕੀ ਕਰਦੇ ਹੋ? ਕਰੰਸੀ ਦਾ ਹੈ?
ਸਾਡਾ ਕੰਮ ਕਰੰਸੀ ਦਾ ਜੀ।
ਕੀ ਲੱਗਦਾ ਹੈ ਕਿ ਥੋੜੀ ਦੂਰ ਤੇ ਇੱਥੇ ਮਾਡਲ ਥਾਣਾ ਆ, ਨਾਲ ਹੀ ਇੱਥੇ ਚੌਂਕ ਹੈਗਾ,
ਹਾਂਜੀ, ਮਾਡਲ ਟਾਊਨ ਥਾਣਾ ਹੈ, ਨਾਲ ਪੁਲਿਸ ਵਾਲੇ ਚੌਂਕ ਬੈਠੇ ਹੁੰਦੇ ਆ। ਜੇ ਇੱਥੇ ਇਹੀ ਕੁਝ ਹੋਣ ਲੱਗ ਪਿਆ ਤਾਂ ਪਿੰਡਾਂ ਦੇ ਵਿੱਚ ਕੀ ਹੋਊਗਾ?
ਕੀ ਅਹ, ਮੰਗਦੇ ਹੋ ਪ- ਪੁਲਿਸ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਹੀ ਮੰਗਦੇ ਆ, ਜਿਹੜਾ ਸਾਡਾ ਕੈਸ਼ ਚੋਰੀ ਕਰਕੇ ਮੇਰਾ ਲੈ ਕੇ ਗਿਆ, ਮੈਨੂੰ ਦਿੱਤਾ ਜਾਵੇ। ਹੋਰ ਅਸੀਂ ਪ੍ਰਸ਼ਾਸਨ ਤੋਂ ਕੁਝ ਨਹੀਂ ਮੰਗਦੇ।
ਠੀਕ। ਚੋਰੀ ਹੋਈ ਹੈ ਇੱਥੇ ਮਨੀ ਐਕਸਚੇਂਜ ਵਾਲੇ, ਕਿੱਦਾਂ ਦੇ ਦੇ ਤੁਸੀਂ?
ਭਾਈ, ਸਵੇਰੇ ਸਾਨੂੰ ਇੰਟੀਮੇਸ਼ਨ ਆਈ ਆ ਵੀ ਅ, ਬੰਗਾਲੀ ਸਵੀਟ ਸ਼ਾਪ ਦੇ ਕੋਲ ਜਿਹੜੀ ਇੱਕ ਦੁਕਾਨ ਹੈ ਮਨੀ ਟਰਾ ਆਪਣੇ ਮਨੀ ਐਕਸਚੇਂਜ ਵਾਲਿਆਂ ਦੀ, ਵੈਜ ਫੋਰ ਐਕਸ ਪ੍ਰਾਈਵੇਟ ਲਿਮਟਿਡ ਉਹਦਾ ਨਾਂ ਆ, ਵੀ ਉੱਥੇ ਚੋਰੀ ਹੋਈ ਆ। ਅਸੀਂ ਮੌਕੇ ਤੇ ਗਏ ਆ ਤੇ ਸ਼ਟਰ ਉਹਦਾ ਪੱਟਿਆ ਹੋਇਆ ਸੀ ਤੇ ਅੰਦਰੋਂ ਭੰਨ ਤੋੜ ਹੋਈ ਹੋਈ ਸੀਗੀ, ਲੋਕ ਵਗੈਰਾ ਖੁੱਲੇ ਸੀ। ਬਾਕੀ ਹਾਲੇ ਜੋ ਇੰਟੀਮੇਸ਼ਨ ਦੇਣਗੇ, ਫਿਰ ਉਸ ਹਿਸਾਬ ਨਾਲ ਬਣਦੀ ਕਾਰਵਾਈ ਕਰਦੇ।
ਉਹਨਾਂ ਦੱਸਿਆ ਕਿ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹਾਲੇ ਉਹਨਾਂ ਨੇ ਕੁਛ ਨਹੀਂ ਦੱਸਿਆ। ਡੀਵੀਆਰ ਉਹਨਾਂ ਦਾ ਲੈ ਗਿਆ ਜਿਹੜਾ ਸੀਸੀਟੀਵੀ ਫੁਟੇਜ ਦਾ ਸੀਗਾ। ਹਾਂਜੀ, ਬਾਕੀ ਹਾਲੇ ਉਹਨੇ ਦੇਖ ਕੇ ਕਹਿੰਦੇ ਦੱਸਦੇ ਆ ਵੀ ਜੋ ਵੀ ਹੋਇਆ।
ਕੀ ਲੱਗਦਾ ਹੈ ਕਿ ਠੀਕ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.